ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਵਿੱਚ ਬਹੁਤ ਖੂਬਸੂਰਤ ਥਾਵਾਂ ਨੇ ਜਿੱਥੇ ਅਸੀਂ ਜਾ ਕੇ ਆਪਣੇ ਆਨੰਦਮਈ ਪਲਾਂ ਨੂੰ ਬਿਤਾ ਸਕਦੇ ਹਾਂ, ਸ਼ਾਂਤੀ ਦਾ ਅਨੁਭਵ ਲੈ ਸਕਦੇ ਹਾਂ। ਇਹਨਾਂ ਦੇ ਵਿੱਚੋਂ ਹੈ ਇੱਕ ਜਗ੍ਹਾ ਮਿਰਜ਼ਾਪੁਰ ਡੈਮ। ਕੁਰਾਲੀ ਤੋਂ ਅਗਰ ਸਿਸਵਾਂ ਵੱਲ ਜਾਈਏ ਤਾਂ ਰਸਤੇ ਵਿੱਚ ਇੱਕ ਪਿੰਡ ਆਉਂਦਾ ਬਰੂਦੀ। ਬਰੂਦੀ ਤੋਂ ਅਸੀਂ ਖੱਬੇ ਹੱਥ ਮੁੜ ਜਾਂਗੇ ਤੇ ਫਿਰ ਚੱਲਾਂਗੇ ਮਿਰਜ਼ਾਪੁਰ ਡੈਮ। ਆਓ ਚੱਲਦੇ ਹਾਂ ਮਿਰਜ਼ਾਪੁਰ ਡੈਮ ਵੱਲ ਤੇ ਦੇਖਦੇ ਹਾਂ ਕਿ ਕਿਹੋ ਜਿਹਾ ਮਾਹੌਲ ਹੈ ਉੱਥੇ, ਕਿੰਨੀ ਖੂਬਸੂਰਤੀ ਹੈ ਉੱਥੇ। ਲਓ ਵੀ ਦੋਸਤੋ, ਇਹ ਹੈ ਪਿੰਡ ਬੜੌਦੀ ਜਿਹਦੇ ਵਿੱਚੋਂ ਅਸੀਂ ਹੁਣ ਨਿਕਲ ਰਹੇ ਹਾਂ। ਇਹ ਜਾਂਦੀ ਹੈ ਸੜਕ ਪਿੰਡ ਗੁਣੋ ਮਾਜਰਾ ਵੱਲ। ਆਓ ਪਹਿਲਾਂ ਆਪਾਂ ਗੁਣੋ ਮਾਜਰਾ ਚੱਲਦੇ ਹਾਂ, ਉਹ ਤੋਂ ਬਾਅਦ ਅੱਗੇ ਰਸਤਾ ਜਾਏਗਾ ਇਹ ਮਿਰਜ਼ਾਪੁਰ ਡੈਮ ਨੂੰ। ਲਓ ਜੀ, ਖੇਤਾਂ ਵਿੱਚੋਂ ਲੰਘਦੇ ਜਾ ਰਹੇ ਹਾਂ। ਸੜਕ ਇਸ ਪਾਸੇ ਤਾਂ ਨਹੀਂ ਕੋਈ ਬਹੁਤੀ ਚੰਗੀ, ਸਾਨੂੰ ਇੱਧਰਲਾ ਰਸਤੇ ਪਾਤਾ ਕਿਸੇ ਨੇ, ਅਸੀਂ ਇੱਧਰ ਨੂੰ ਆ ਗਏ ਹਾਂ। ਇਹ ਹੁਣ ਜਿਹੜਾ ਰਸਤਾ ਹੈ ਇਹ ਖਿਜਰਾਬਾਦ ਨੂੰ ਜਾ ਕੇ ਮਿਲੇਗਾ, ਪਰ ਇੱਥੇ ਮੈਂ ਦੱਸ ਦਿਆਂ ਕਿ ਰਸਤਾ ਆਉਂਦੇ ਹੋਏ ਹੋਰ ਦੇਖਾਂਗੇ। ਇਹ ਰਸਤਾ ਜਿਹੜਾ ਖਿਜਰਾਬਾਦ ਵੱਲ ਨੂੰ ਜਾਂਦਾ ਹੈ, ਕੋਈ ਬਹੁਤ ਵਧੀਆ ਰਸਤਾ ਨਹੀਂ ਹੈ, ਥਾਂ ਥਾਂ 'ਤੇ ਟੋਏ ਪਏ ਨੇ। ਲਓ ਜੀ, ਇਸ ਸਮੇਂ ਅਸੀਂ ਨਿਕਲ ਰਹੇ ਹਾਂ ਖਿਜਰਾਬਾਦ ਦੇ ਵਿੱਚੋਂ। ਮੋਹਾਲੀ ਜ਼ਿਲ੍ਹੇ ਦਾ ਇਹ ਕਸਬਾ ਪੈਂਦਾ ਹੈ, ਪਿੰਡ ਕਹਿ ਲਓ, ਕਸਬਾ ਕਹਿ ਲਓ। ਲਓ ਜੀ, ਅਸੀਂ ਹੁਣ ਇਸ ਸਮੇਂ ਪਿੰਡ ਖਿਜਰਾਬਾਦ ਤੋਂ ਬਾਹਰ ਨਿਕਲੇ ਹਾਂ, ਜਿਹੜਾ ਕਿ ਇਸ ਇਲਾਕੇ ਦਾ ਵੱਡਾ ਪਿੰਡ ਜਾਂ ਛੋਟਾ ਜਿਹਾ ਕਸਬਾ ਹੈ। ਖਿਜਰਾਬਾਦ ਤੋਂ ਅੱਗੇ ਲੰਘ ਕੇ ਪਿੰਡ ਆ ਗਿਆ ਜੀ ਇਹ ਕਵੈੜੀ। ਕਵੈੜੀ ਪਿੰਡ ਚੋਂ ਨਿਕਲਣ ਲੱਗੇ ਹੁਣ ਆਪਾਂ। ਲਓ ਜੀ, ਇਹ ਕਵੈੜੀ ਪਿੰਡ ਚੋਂ ਆਪਾਂ ਬਾਹਰ ਨਿਕਲ ਰਹੇ ਹਾਂ ਤੇ ਜਾ ਰਹੇ ਹਾਂ ਆਪਾਂ ਡੈਮ ਵੱਲ, ਮਿਰਜ਼ਾਪੁਰ ਡੈਮ ਵੱਲ। ਪਿੰਡ ਇਹ ਵੀ ਕਾਫੀ ਉੱਚਾ ਨੀਵਾਂ ਜਿਹਾ ਹੈ, ਢਲਾਨ ਦੇਖ ਲਓ ਹੁਣ। ਲਓ ਜੀ, ਆ ਗਏ ਕਵੈੜੀ ਤੋਂ ਬਾਹਰ ਆਪਾਂ। ਇੱਥੇ ਸੜਕ ਸੋਹਣੀ ਦਿਖਾਈ ਦਿੰਦੀ ਹੈ ਕੁਛ।
ਡੈਮ ਜਾਣ ਤੋਂ ਪਹਿਲਾਂ ਇੱਕ ਪਿੰਡ ਹੋਰ ਆਇਆ ਆ ਗਿਆ ਹੈ। ਇਹਦਾ ਨਾਮ, ਪਿੰਡ ਦਾ ਨਾਮ ਹੈ ਅਭੀਪੁਰ। ਅਭੀਪੁਰ 'ਚੋਂ ਆਪਾਂ ਬਾਹਰ ਨਿਕਲ ਰਹੇ ਹਾਂ। ਲਓ ਜੀ, ਪਹਾੜ ਛੋਟੇ ਛੋਟੇ ਜਿਹੇ ਨੇੜੇ ਆਉਂਦੇ ਜਾਂਦੇ ਨੇ। ਲਓ ਜੀ, ਪੈ ਗਏ ਆਪਾਂ ਮਿਰਜ਼ਾਪੁਰ ਵਾਲੀ ਸੜਕ ਦੇ ਉੱਤੇ ਹੁਣ। ਇਹ ਕਾਲਜ ਬਣਿਆ ਹੋਇਆ ਸਾਈਡ ਦੇ ਉੱਤੇ ਇੱਧਰ ਖੱਬੇ ਹੱਥ ਇੱਕ। ਡੈਮ ਨੇੜੇ ਆ ਗਿਆ ਇੱਕ ਹੋਰ ਛੋਟਾ ਜਿਹਾ ਪਿੰਡ। ਲਓ ਜੀ, ਪਹਾੜੀ ਰੰਗ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੁਣ। ਕਰੋ ਖੂਬਸੂਰਤੀ ਦੇ ਦਰਸ਼ਨ। ਇਹ ਜੀ ਪਿੰਡ ਗੋਚਰ ਅਸਲ ਦੇ ਵਿੱਚ, ਜਿਹਨੂੰ ਪਿੱਛੇ ਛੱਡ ਕੇ ਆਏ ਸੀ ਆਪਾਂ। ਗੋਚਰ ਪਿੰਡ ਚੋਂ ਨਿਕਲ ਕੇ ਡੈਮ ਵਾਲੇ ਰਸਤੇ ਤੇ ਆਪਾਂ ਬਿਲਕੁਲ ਨਿੱਕੀਆਂ ਨਿੱਕੀਆਂ ਪਹਾੜੀਆਂ 'ਚ ਆ ਵੜੇ ਹਾਂ। ਮਾਹੌਲ ਬਣਨਾ ਸ਼ੁਰੂ ਹੋ ਗਿਆ ਡੈਮ ਵਾਲਾ। ਵਾਹ ਜੀ ਵਾਹ। ਲਓ ਜੀ, ਪਹੁੰਚ ਗਏ ਆਪਾਂ ਡੈਮ ਦੇ ਕਿਨਾਰੇ ਦੇ ਉੱਤੇ। ਇਹ ਆ ਲਓ, ਇਹ ਹੈ ਜੀ ਮਿਰਜ਼ਾਪੁਰ ਡੈਮ ਦਾ ਇਲਾਕਾ। ਦੋਸਤੋ, ਇਹ ਜਗ੍ਹਾ ਹੈ ਤਾਂ ਕਾਫੀ ਰਮਣੀਕ, ਪਹਾੜੀਆਂ ਦੇ ਵਿਚਕਾਰ ਘਿਰੀ ਹੋਈ ਹੈ। ਲੇਕ ਹੈ ਇੱਥੇ ਮੌਜੂਦ ਹੈ। ਹਾਲਾਂਕਿ ਪਾਣੀ ਇਸ ਸਮੇਂ ਦੇ ਵਿੱਚ ਕਾਫੀ ਘੱਟ ਹੈ, ਜਿੰਨਾ ਹੋਣਾ ਚਾਹੀਦਾ, ਜਿੰਨੇ ਕਿ ਆਸ ਲੈ ਕੇ ਆਉਂਦਾ ਬੰਦਾ, ਓਨਾ ਪਾਣੀ ਦਿਖਾਈ ਨਹੀਂ ਦਿੰਦਾ ਹੈਗਾ।
ਜਦੋਂ ਬਰਸਾਤਾਂ ਹੁੰਦੀਆਂ ਹੋਣਗੀਆਂ ਤਦ ਕਾਫੀ ਪਾਣੀ ਹੋ ਜਾਂਦਾ ਹੋਣਾ। ਸਾਹਮਣੇ ਇੱਕ ਪਿੰਡ ਵੀ ਦਿਖਾਈ ਦੇ ਰਿਹਾ ਹੋਰ ਅੱਗੇ ਜਾ ਕੇ। ਅਸਲ ਦੇ ਵਿੱਚ ਜਿੰਨਾ ਇਸ ਇਲਾਕੇ ਨੂੰ ਡਿਵੈਲਪ ਕੀਤਾ ਜਾਣਾ ਚਾਹੀਦਾ ਸੀ, ਓਨਾ ਡਿਵੈਲਪ ਨਹੀਂ ਹੋਇਆ ਹੈ। ਸਿਸਵਾਂ ਦੀ ਜਿਹੜੀ ਲੇਕ ਹੈ, ਉਸ ਨੂੰ ਡਿਵੈਲਪ ਬਹੁਤ ਕਰ ਲਿਆ ਗਿਆ ਹੈ। ਉੱਥੇ ਹੁਣ ਜਿਹੜੀਆਂ ਕਮਰਸ਼ੀਅਲ ਐਕਟੀਵਿਟੀਜ਼ ਹੈਗੀਆਂ ਨੇ, ਲੋਕੀ ਆਉਂਦੇ ਨੇ, ਇਕੱਠੇ ਪਰਿਵਾਰਾਂ ਸਹਿਤ ਆਉਂਦੇ ਨੇ। ਇੱਥੇ ਕੋਈ ਉਹੋ ਜਿਹਾ ਰੰਗ ਨਹੀਂ ਦਿਖਾਈ ਦਿੰਦਾ। ਫਿਰ ਵੀ ਜਗ੍ਹਾ ਬਹੁਤ ਸ਼ਾਂਤ ਹੈ। ਅਗਰ ਕੋਈ ਇੱਥੇ ਆਉਣਾ ਚਾਹੁੰਦਾ ਹੈ ਤਾਂ ਇੱਥੇ ਬੈਠ ਕੇ ਆਨੰਦ ਲੈ ਸਕਦਾ ਹੈ। ਦੋਸਤ ਮਿੱਤਰ ਕਈ ਇਕੱਠੇ ਹੋ ਕੇ ਆਉਣ ਤਾਂ ਬੜਾ ਸੋਹਣਾ ਆਨੰਦ ਆ ਸਕਦਾ ਹੈ। ਸਾਹਮਣੇ ਪੁਲੀ ਦਿਖਾਈ ਦੇ ਰਹੀ ਹੈ। ਇਹ ਸਾਹਮਣੇ ਪਹਾੜ ਵੱਲੋਂ ਜਿੰਨਾ ਪਾਣੀ ਬਰਸਾਤਾਂ ਦੁਆਰਾ ਆਉਂਦਾ ਹੈ, ਇੱਥੋਂ ਜੀ ਹੋ ਕੇ ਆਹ ਲੇਕ ਦੇ ਅੰਦਰ ਚਲਾ ਜਾਂਦਾ ਹੈ। ਦੋਸਤੋ, ਉਦਾਸ ਜਿਹੇ ਮਨ ਨਾਲ ਵਾਪਸ ਮੁੜ ਰਹੇ ਹਾਂ। ਜਿਹੋ ਜਿਹੀ ਆਸ ਲੈ ਕੇ ਆਏ ਸੀ, ਅਜਿਹਾ ਕੁਝ ਵੀ ਦਿਖਾਈ ਨਹੀਂ ਦਿੱਤਾ ਇੱਥੇ। ਇਹ ਇਲਾਕਾ ਮੇਨ ਸੜਕ ਤੋਂ ਕਾਫੀ ਅੰਦਰ ਜਾ ਕੇ ਹੈ। ਜਿੰਨਾ ਕਿਸੇ ਨੂੰ ਡਿਵੈਲਪ ਕੀਤਾ ਜਾ ਸਕਣਾ ਸੀ, ਜਿਹੋ ਜਿਹੀਆਂ ਸੜਕਾਂ ਇਹੋ ਜਿਹੇ ਸਪੌਟ ਵੱਲ ਆਉਣੀਆਂ ਚਾਹੀਦੀਆਂ ਨੇ, ਉਹ ਡਿਵੈਲਪ ਨਹੀਂ ਹੋਇਆ, ਉਹ ਨਹੀਂ ਆਈਆਂ। ਚਲਦੇ ਚਲਦੇ ਸਾਨੂੰ ਇੱਕ ਆਹ ਰਸਤਾ ਨਜ਼ਰ ਆ ਗਿਆ। ਲੱਗਿਆ ਵੀ ਕੁਛ ਹੋ ਸਕਦਾ ਇੱਧਰ, ਕਿਉਂਕਿ ਹੋਰ ਤਾਂ ਉੱਪਰ ਵੱਲ ਨੂੰ ਕੋਈ ਰਸਤਾ ਨਹੀਂ ਜਾਂਦਾ। ਇਹ ਰਸਤੇ 'ਤੇ ਚੱਲਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ ਵੀ ਕੁਛ ਹੈ ਵੀ ਇੱਥੇ ਕਿ ਨਹੀਂ। ਲਓ ਜੀ, ਹੈ ਡੈਮ ਬਣਿਆ ਹੋਇਆ ਇਸ ਪਾਸੇ। ਆਹ ਦ੍ਰਿਸ਼ ਕਾਫੀ ਖੂਬਸੂਰਤ ਹੈ। ਇਹ ਡੈਮ ਦਾ ਇਲਾਕਾ ਜਿਹੜਾ ਹੈ, ਅਸਲ 'ਚ ਇਹੀ ਸਪੌਟ ਹੈ ਜਿੱਥੋਂ ਤੁਸੀਂ ਡੈਮ ਨੂੰ ਦੇਖ ਸਕਦੇ ਹੋ। ਡੈਮ ਦੇ ਅੰਦਰ ਵਿੱਚ ਬਹੁਤ ਕੁਛ ਤਾਂ ਹੈ ਨਹੀਂ, ਇੱਕ ਥੱਲੇ ਪੁਰਾਣੀ ਕਿਸ਼ਤੀ ਖੜ੍ਹੀ ਹੈ ਟੁੱਟੀ ਹੋਈ। ਮੇਰਾ ਖਿਆਲ ਹੈ ਵੀ ਇਸ ਜਗ੍ਹਾ ਤੋਂ ਇਲਾਵਾ ਕੋਈ ਹੋਰ ਸਪੌਟ ਨਹੀਂ ਹੈ ਇੱਥੇ।
ਡੈਮ ਨੂੰ ਆਉਣ ਵਾਸਤੇ ਕੋਈ ਨਿਸ਼ਾਨੀ ਤਾਂ ਹੋਣੀ ਚਾਹੀਦੀ ਹੈ, ਰਸਤਾ ਤਾਂ ਹੋਣਾ ਚਾਹੀਦਾ ਜਾਂ ਬੋਰਡ ਲੱਗਣਾ ਚਾਹੀਦਾ ਵੀ ਭਾਈ ਆਹ ਰਾਹ ਜਾਂਦਾ।
ਦੋਸਤੋ, ਇਸ ਡੈਮ ਨੂੰ ਬਹੁਤ ਬਿਹਤਰੀਨ ਤਰੀਕੇ ਨਾਲ ਡਿਵੈਲਪ ਕੀਤਾ ਜਾ ਸਕਦਾ ਹੈ, ਲੋਕਾਂ ਲਈ ਬਹੁਤ ਵੱਡੀ ਆਕਰਸ਼ਣ ਦਾ ਕੇਂਦਰ ਹੋ ਸਕਦਾ ਹੈ। ਪਰ ਅਫਸੋਸ ਦੀ ਗੱਲ ਹੈ ਵੀ ਇੱਥੇ ਆਉਣ ਵਾਸਤੇ ਜਿਹੜਾ ਰਸਤਾ ਵੀ ਕੋਈ ਨਹੀਂ ਦੱਸਿਆ ਹੋਇਆ, ਕਿਤੇ ਬੋਰਡ ਨਹੀਂ ਲੱਗਿਆ। ਡੈਮ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਉੱਥੇ ਰਹਿੰਦਾ ਸਿਰਫ ਇਹੀ ਵਿਅਕਤੀ ਦਿੰਦਾ ਹੈ।
दो किलोमीटर दूरी मिर्जापुर तक।
डैम की मिर्ज़ापुर तक यहाँ से शुरू हो जाता है ये?
हम्म। हाँ, यहाँ से शुरू है।
आगे वाला गांव मिर्ज़ापुर है।
हाँ, मिर्जापुर है।
हाँ, ये कितना गहरा कितना बताया आपने?
ये शायद तो पंद्रह फुट बीस फुट पानी है।
अच्छा, ये इसका डैम का पानी जाता कहाँ है फिर?
हाँ जी।
इधर पानी देते कहाँ है?
ये पानी जाता है बाबू जी, खेत में जाता है, खेतियों में जाता है, गांव में, अबीपुर, गोचर और मानकपुर तक जाता है जी, कराली तक पास करे।
कुराली तक पानी जाता है यहाँ से।
हाँ हाँ।
आप यहाँ क्या करते हैं?
हम मच्छी का काम है।
मच्छी का ठेका है आपके पास?
हाँ।
कि कौन सी मच्छी होती है ज़्यादा यहाँ पे?
ज़्यादा रोहू, कतला, दोगला, ब्रेट, ये मच्छियाँ होती है।
खाने पीने की व्यवस्था है यहाँ पे कोई?
कोई नहीं है जी।
खाने पीने की कोई नहीं।
ना।
लोग आ जाते हैं तो फिर यहाँ पे देख कर यहीं से वापस चले जाते हैं।
हम्म। हाँ, देख के वापस चले जाएं, हमारे से पानी लिए। पानी भी दूँ, ऐसी बात थोड़ी।
बस इतना ही है। ਇਸ ਇਲਾਕੇ ਵਿੱਚ ਕਾਫੀ ਜੰਗਲੀ ਜੀਵ ਵੀ ਪਾਏ ਜਾਂਦੇ ਹਨ। राम सिंह, कौन कौन से जानवर हैं यहाँ पे?
बारहसिंगा, शोर, मुर्गा, मोर और चीता, सारे जानवर हैं।
चीता देखा आपने कभी यहाँ पे?
हाँ, देखा का हमको खा लेता, वो पानी में नहीं बढ़ जाते तो।
अच्छा,
और का जी।
यहाँ पे आ गया था।
हाँ, हम किश्ती ले जाए को उधर जा रहे थे, वो उधरे मिला था।
हाँ, अच्छा,
हाँ जी, हम किश्तियाँ ऊंचे लगा रखे थे, वो ऊंचे लगावे जा रहे थे, तब तो हमारे को मिला था। मुल्ला किश्तियाँ फिर बढ़ा लिया।
कितने साल पहले देखा था?
दो साल पहले।
ਇਸ ਪਾਸੇ ਆਉਣ ਲਈ ਸਿਰਫ ਇੱਥੇ ਗੋਚਰ ਗਊਸ਼ਾਲਾ ਦਾ ਇੱਕ ਬੋਰਡ ਲੱਗਿਆ ਹੋਇਆ ਹੈ, ਕੋਈ ਹੋਰ ਇਸ਼ਾਰਾ ਨਹੀਂ ਕਿ ਡੈਮ ਦੇ ਵਾਸਤੇ ਰਸਤਾ ਕਿੱਥੋਂ ਜਾਂਦਾ ਹੈ। ਥੋੜ੍ਹੀ ਜਿਹੀ ਸੜਕ ਦੇ ਨਾਲ ਅੱਗੇ ਅੱਗੇ ਚਲੇ ਜਾਈਏ ਉਸ ਪਿੰਡ ਮਿਰਜ਼ਾਪੁਰ ਵਾਲੇ ਪਾਸੇ ਨੂੰ, ਤਾਂ ਲੱਗਦਾ ਵੀ ਸਿਰਫ ਚਿੱਕੜ ਤੋਂ ਇਲਾਵਾ ਉੱਧਰ ਕੁਛ ਦਿਖਾਈ ਨਹੀਂ ਦਿੰਦਾ, ਕਿਉਂਕਿ ਇੱਥੇ ਪਾਣੀ ਵੀ ਇੰਨਾ ਨਹੀਂ ਦਿਖਾਈ ਦਿੰਦਾ। ਅਗਰ ਕਿਤੇ ਪ੍ਰੋਪਰ ਬੋਰਡ ਲੱਗਿਆ ਹੋਵੇ ਇਸ ਡੈਮ ਦੇ ਉੱਤੇ ਇਸ ਪਾਸੇ ਆਉਣ ਵੱਲ ਤਾਂ ਕਿੰਨਾ ਚੰਗਾ ਹੋਵੇ। ਦੂਸਰੀ ਗੱਲ ਇਹ ਹੈ ਵੀ ਇੱਥੇ ਕੋਈ ਨਾ ਕੋਈ ਸਪੋਟ ਡਿਵੈਲਪ ਕਰਨਾ ਚਾਹੀਦਾ ਜਿੱਥੇ ਕੋਈ ਬੈਠ ਕੇ ਸਮਾਂ ਗੁਜ਼ਾਰ ਸਕੇ। ਕੋਈ ਕੰਟੀਨ ਹੋਣੀ ਚਾਹੀਦੀ ਹੈ ਜਾਂ ਕੋਈ ਹੋਰ ਈਟਿੰਗ ਜੁਆਇੰਟ ਹੋਣਾ ਚਾਹੀਦਾ, ਪਰ ਅਜਿਹੀ ਇੱਥੇ ਕੋਈ ਚੀਜ਼ ਨਹੀਂ ਹੈ। ਦੋਸਤੋ, ਹੁਣ ਅਸੀਂ ਮਿਰਜ਼ਾਪੁਰ ਡੈਮ ਤੋਂ ਵਾਪਸੀ ਤੇ ਹਾਂ। ਇਹ ਰਸਤਾ ਡੈਮ ਤੋਂ ਖਿਜ਼ਰਾਬਾਦ ਹੋ ਕੇ ਕੁਰਾਲੀ ਬੱਦੀ ਮਾਰਗ ਤੇ ਉਸ ਚੁਰਸਤੇ ਨੂੰ ਜਾ ਮਿਲਦਾ ਹੈ ਜਿਸ ਚੁਰਸਤੇ ਤੋਂ ਨਿਊ ਚੰਡੀਗੜ੍ਹ ਵੱਲ ਰਸਤਾ ਜਾਂਦਾ ਹੈ। ਜਿਸ ਰਸਤੇ ਤੋਂ ਅਸੀਂ ਡੈਮ ਵੱਲ ਗਏ ਸੀ ਉਹ ਕੋਈ ਵਧੀਆ ਅਨੁਭਵ ਨਹੀਂ ਸੀ। ਇਹ ਰਸਤਾ ਵਧੇਰੇ ਸਾਫ਼ ਹੈ ਅਤੇ ਸੁਵਿਧਾਜਨਕ ਹੈ। ਡੈਮ 'ਤੇ ਜਾਣ ਵਾਲਿਆਂ ਲਈ ਇਹੀ ਸਲਾਹ ਹੈ ਕਿ ਉਹ ਇਸੇ ਰਸਤੇ ਨੂੰ ਪਹਿਲ ਦੇਣ। ਇਸ ਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।